ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post, ਮੈਂ ਮਨਜੋਤ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕੁੜੀਆਂ ਆਪਣੀ ਸੁਰੱਖਿਆ ਕਿਵੇਂ ਕਰਨ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਅ, ਜਗਤਾਰ ਸਰ ਦੇ ਨਾਲ। Sir, welcome to the show.
ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਰ, ਜਿਵੇਂ ਹੁਣ ਕੁੜੀਆਂ ਸਕੂਲਾਂ ਤੋਂ ਆਪਣੇ ਘਰਾਂ ਤੱਕ ਜਾਂਦੀਆਂ ਨੇ ਜਾਂ ਫਿਰ ਕਾਲਜਸ ਤੋਂ ਆਪਣੇ ਘਰੇ ਤੱਕ ਜਾਂਦੀਆਂ ਨੇ, ਤੇ ਉਹ ਰਸਤੇ ਦੇ ਵਿੱਚ ਬੱਸ ਦਾ ਸਫ਼ਰ ਤੈਅ ਕਰਦੀਆਂ ਨੇ।
ਹੂੰ ਬਿਲਕੁਲ ਬਿਲਕੁਲ
ਸੋ ਬੱਸਾਂ ਦੇ ਵਿੱਚ ਇੰਨਾ ਜ਼ਿਆਦਾ ਰਸ਼ ਹੋਣ ਦੇ ਕਾਰਨ ਉਹ ਆਪਣੀ ਉੱਥੇ ਕਿਵੇਂ ਸੁਰੱਖਿਆ ਕਰਨ?
ਬਿਲਕੁਲ ਮਨਜੋਤ, ਲੜਕੀਆਂ ਆਪਾਂ ਦੇਖਦੇ ਹਾਂ ਹਰ ਰੋਜ਼, ਇੱਕ ਪੰਜਾਬ ਦੇ ਵਿੱਚ ਬੱਸ ਸਫ਼ਰ ਫ੍ਰੀ ਹੈ ਹੁਣ, ਭਰੀਆਂ ਚੱਲਦੀਆਂ ਨੇ ਬੱਸਾਂ ਪੂਰੀਆਂ। ਬੱਸਾਂ ਦੇ ਵਿੱਚ ਕਈ ਵਾਰ ਦੇਖਦੇ ਹਾਂ ਜਿਹੜੇ ਯੰਗ ਏਜ ਦੇ ਮੁੰਡੇ ਆ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਪੱਚੀ ਸਾਲ ਤੱਕ ਵਾਲੇ, ਉਹ ਬੜੇ ਆਰਾਮ ਨਾਲ ਕੁੜੀਆਂ ਨਾਲ ਪੇਸ਼ ਆਉਂਦੇ ਆ। ਪਰ ਜਿਹੜੇ ਅੰਕਲ ਟਾਈਪ ਲੋਕ ਹੈ ਨਾ, ਮਤਲਬ ਚਾਲੀ ਪੰਤਾਲੀ ਸਾਲ ਤੋਂ ਉੱਪਰ ਵਾਲੀ ਜਨਸੰਖਿਆ ਹੈ, ਇਹਨਾਂ ਦੀ ਸ਼ਰਮ ਕਈਆਂ, ਸਾਰਿਆਂ ਦੀ ਨਹੀਂ ਮੈਂ ਕਹਿ ਰਿਹਾ, ਮਾਫ ਕਰਨਾ, ਮੈਂ ਸਾਰਿਆਂ ਦੇ ਲਈ ਨਹੀਂ ਕਹਿ ਰਿਹਾ, ਪਰ ਅੱਧੇ ਇੱਕ ਐਨੇ ਇਦਾਂ ਦੇ, ਮਤਲਬ ਪਤਾ ਨਹੀਂ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਤੂੜੀ ਭਰੀ ਹੈ, ਜਿਹੜੇ ਅੰਕਲ ਟਾਈਪ ਲੋਕ ਨੇ ਨਾ, ਬੱਸਾਂ ਦੇ ਵਿੱਚ ਸਭ ਤੋਂ ਵੱਧ ਪਰੇਸ਼ਾਨ ਕੁੜੀਆਂ ਨੂੰ ਉਹੀ ਕਰਦੇ ਆ। ਕੁੜੀ ਵਿਚਾਰੀ ਸੀਟ ਤੇ ਇਸ ਕਰਕੇ ਬਹਿ ਜਾਏਗੀ ਕਿ ਚਲੋ ਮੇਰੇ ਪਿਓ ਤੋਂ ਵੱਡੀ ਉਮਰ ਦਾ ਬੈਠਾ, ਮੈਂ ਇਹਦੇ ਨਾਲ ਹੀ ਸੀਟ ਤੇ ਬੈਠ ਜਾਂਦੀ ਹਾਂ, ਉਧਰਲੇ ਸਾਈਡ ਮੁੰਡਾ ਬੈਠਾ। ਮੈਂ ਕੁੜੀਆਂ ਨੂੰ ਇੱਕ ਗੱਲ ਕਹਿਣੀ ਚਾਹੂੰਗਾ, ਮੁੰਡਿਆਂ ਤੋਂ ਤੁਹਾਨੂੰ ਖਤਰਾ ਨਹੀਂ। ਅੱਜ ਕੱਲ੍ਹ ਦੇ ਮੁੰਡੇ ਪੜ੍ਹ ਲਿਖ ਕੇ ਇੰਨੀ ਕੁ ਉਹਨਾਂ ਨੂੰ ਅਕਲ ਆ ਗਈ ਹੈ, ਜਿਹਦੇ ਨਾਲ ਕੋਈ ਗੱਲਬਾਤ ਹੈ ਉੱਥੇ ਹੀ ਹੈ, ਦੂਜੇ ਨਹੀਂ ਕਿਸੇ ਨੂੰ ਪਰੇਸ਼ਾਨ ਕਰਦੇ। ਪਰ ਜਿਹੜਾ ਆ ਤੀਹ ਪੈਂਤੀ ਪਰਸੈਂਟ ਅੰਕਲ ਲਾਣਾ ਜਿਹੜਾ, ਜਿਨ੍ਹਾਂ ਦੇ ਦਿਮਾਗ ਤੇ ਸਾਰਾ ਦਿਨ ਹੀ ਇੱਕੋ ਗੱਲ ਚੱਲਦੀ ਰਹਿੰਦੀ ਹੈ, ਉਹ ਬੱਸਾਂ ਦੇ ਵਿੱਚ ਮੈਂ ਹੈਰਾਨ ਆ। ਇੱਕ ਦਿਨ ਮੈਂ ਮਨਜੋਤ ਤੈਨੂੰ ਦੱਸਦਾ, ਮੈਂ ਸਫ਼ਰ ਕਰ ਰਿਹਾ ਸੀ ਪਟਿਆਲੇ ਤੋਂ ਚੰਡੀਗੜ੍ਹ ਦਾ, ਮੇਰੇ ਤੋਂ ਅਗਲੀ ਸੀਟ ਤੇ ਇੱਕ ਅੰਕਲ ਬੈਠੇ ਸੀ, ਏਜ ਹੋਏਗੀ ਸੱਠ ਕੁ ਸਾਲ, ਔਰ ਨਾਲ ਆ ਕੇ ਇੱਕ ਲੜਕੀ ਪੱਚੀ ਪੱਚੀ ਛੱਬੀ ਸਾਲ ਦੀ ਲੜਕੀ, ਉਹਦੇ ਇੱਕ ਛੋਟਾ ਜਿਹਾ ਨਾਲ ਬੱਚਾ, ਸ਼ਾਇਦ ਉਹਦਾ ਆਪਣਾ ਬੇਬੀ ਹੋਏਗਾ, ਉਹਨੂੰ ਲੈ ਕੇ ਉਹ ਆ ਕੇ ਉਸ ਸੀਟ ਤੇ ਬਹਿ ਜਾਂਦੀ ਹੈ। ਕੰਡਕਟਰ ਆਉਂਦਾ ਟਿਕਟਾਂ ਕੱਟਣ ਦੇ ਲਈ, ਉਹ ਕੁੜੀ ਆਪਣਾ ਆਧਾਰ ਕਾਰਡ ਅਜੇ ਕੱਢਣ ਹੀ ਲੱਗਦੀ ਹੈ, ਪਤਾ ਨਹੀਂ ਉਹਨੇ ਟਿਕਟ ਕਟਾਉਣੀ ਸੀ, ਆਪਣਾ ਪਰਸ ਖੋਲ੍ਹਣ ਲੱਗਦੀ ਹੈ, ਜਿਹੜਾ ਉਹ ਅੰਕਲ ਬੈਠਾ ਹੁੰਦਾ ਕੰਡਕਟਰ ਨੂੰ ਪੈਸੇ ਫੜਾ ਦਿੰਦਾ, ਆਖੇ ਜੀ ਦੋ ਟਿਕਟਾਂ ਚੰਡੀਗੜ੍ਹ ਦੀਆਂ ਦੇ ਦਿਓ। ਕੰਡਕਟਰ ਨੂੰ ਵੀ ਭੁਲੇਖਾ ਹੋ ਜਾਂਦਾ ਕਿ ਇਕੱਠੇ ਨੇ। ਅਸੀਂ ਵੀ ਪਿੱਛੇ ਬੈਠੇ ਸੀ, ਅਸੀਂ ਵੀ ਸੋਚਿਆ ਵੀ ਯਾਰ ਪਿਓ ਹੋਏਗਾ ਕੁੜੀ ਦਾ, ਇਹ ਜਿਹੜੇ ਟਿਕਟ ਇਹਨੇ ਆਪ ਕਟਵਾਈ ਹੈ ਤੇ ਕੁੜੀ ਦਾ ਪਿਓ ਹੋਏਗਾ। ਬੱਸ ਪਟਿਆਲਾ ਨਿਕਲ ਕੇ ਰਾਜਪੁਰੇ ਨਹੀਂ ਅਜੇ ਪਹੁੰਚੀ ਹੁੰਦੀ ਤੇ ਉਹ ਅੰਕਲ ਦੀਆਂ ਜਿਹੜੀਆਂ ਹਰਕਤਾਂ ਨੇ ਸਟਾਰਟ ਹੋ ਜਾਂਦੀਆਂ ਨੇ। ਕਦੇ ਉਹ ਐਵੇਂ ਹੱਥ ਘੁਮਾਉਂਦਾ, ਮੋਢੇ ਤੇ ਲਾ ਦਿੰਦਾ, ਕਦੇ ਕੂਹਣੀ ਜਿਹੀ ਮਾਰਨੀ ਸ਼ੁਰੂ ਕਰ ਦਿੰਦਾ। ਕੁੜੀ ਨੂੰ ਕੁੜੀ ਤੋਂ ਪਤਾ ਲੱਗ ਜਾਂਦਾ ਕਿ ਕੁੜੀ ਪਰੇਸ਼ਾਨ ਹੈ ਇਸ ਬੰਦੇ ਤੋਂ। ਰਾਜਪੁਰੇ ਤੋਂ ਬੱਸ ਅਜੇ ਬਨੂੜ ਨਹੀਂ ਪਹੁੰਚੀ ਹੁੰਦੀ, ਕੁੜੀ ਖੜੀ ਹੋ ਕੇ ਉਸ ਅੰਕਲ ਦੇ ਮੂੰਹ ਤੇ ਜ਼ੋਰ ਨਾਲ ਇੱਕ ਥੱਪੜ ਮਾਰ ਕੇ ਕਹਿੰਦੀ ਹੈ, ਚੌਰਿਆ ਸ਼ਰਮ ਕਰ, ਮੈਂ ਤੇਰੀ ਧੀ ਦੀ ਉਮਰ ਦੀ ਹਾਂ, ਮੈਂ ਤੇਰੇ ਕੋਲ ਇਸ ਕਰਕੇ ਬੈਠੀ ਸੀ ਕਿ ਤੂੰ ਤੂੰ ਮੇਰੇ ਪਿਓ ਤੋਂ ਵੱਡੀ ਉਮਰ ਦਾ ਹੈ, ਪਰ ਤੂੰ ਤਾਂ ਸ਼ਰਮ ਹੀ ਲਾਤੀ। ਮੇਰੇ ਕੋਲ ਆਪਣਾ ਆਧਾਰ ਕਾਰਡ ਸੀ, ਮੈਂ ਆਧਾਰ ਕਾਰਡ ਨਾਲ ਟਿਕਟ ਲੈਣੀ ਸੀ, ਤੂੰ ਮੇਰੀ ਟਿਕਟ ਹੀ ਕਿਉਂ ਕਟਾਈ? ਉੱਥੇ ਮੈਂ ਇਸ ਕਰਕੇ ਨਹੀਂ ਬੋਲੀ ਕਿ ਜੇ ਮੈਂ ਬੋਲੂੰਗੀ ਤਾਂ ਲੋਕ ਪਤਾ ਨਹੀਂ ਕਹਿਣਗੇ ਕੁੜੀ ਗਲਤ ਹੈ।
ਉਸ ਤੋਂ ਬਾਅਦ ਤਿੰਨ ਜਣੇ ਵਾਲੀ ਸੀਟ ਹੈ, ਆਪਾਂ ਦੋ ਜਣੇ ਬੈਠੇ ਹਾਂ ਤੇ ਤੂੰ ਬਾਰ-ਬਾਰ ਮੇਰੇ ਉੱਤੇ ਕਦੇ ਹੱਥ ਲਾਉਣਾ, ਕਦੇ ਮੇਰੇ ਕੂਹਣੀ ਮਾਰਦਾ, ਕੁਛ ਕਰਦਾ, ਤੇਰੀਆਂ ਹਰਕਤਾਂ ਘਟੀਆ ਸੀ। ਤਾਂ ਫਿਰ ਕੀ ਹੁੰਦਾ, ਉੱਥੇ ਉਸ ਦੀ ਬੜੀ ਬਦਨਾਮੀ ਹੁੰਦੀ ਹੈ ਉਸ ਅੰਕਲ ਦੀ। ਔਰ ਬੱਸ ਦੇ ਵਿੱਚ ਫਿਰ ਕੀ ਹੁੰਦਾ, ਬੱਸ ਸਟੈਂਡਾਂ ਦੇ ਵਿੱਚ ਜਾਂ ਬੱਸਾਂ ਦੇ ਵਿੱਚ ਉਹ ਵੀ ਹੱਥ ਖੋਲ੍ਹ ਲੈਂਦੇ ਨੇ ਜਿਹਨੇ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ ਹੁੰਦਾ। ਜਾਏ ਆਪ ਅਗਲਾ ਜਿੰਨਾ ਮਰਜ਼ੀ ਗਲਤ ਹੈ, ਪਰ ਜਦੋਂ ਇਦਾਂ ਦਾ ਮਸਲਾ ਆਉਂਦਾ ਉੱਥੇ ਅਗਲਾ ਫਿਰ ਬਿਲਕੁਲ ਪਵਿੱਤਰ ਪਾਪੀ ਬਣ ਜਾਂਦਾ, ਸਾਹਮਣੇ ਵਾਲੇ ਨੂੰ ਪੂਰਾ ਗਲਤ ਸਾਬਤ ਕਰਨ ਤੇ ਲੱਗ ਜਾਂਦਾ ਕਿ ਬਾਈ ਤੂੰ ਇਹ ਗਲਤੀ ਕੀਤੀ ਹੈ, ਆਪ ਉਹ ਭਾਵੇਂ ਜਿੰਨਾ ਮਰਜ਼ੀ ਗਲਤ ਹੈ। ਸੋ ਬੱਸ ਸਫ਼ਰ ਕਰਨ ਲੱਗੇ ਕੁੜੀਆਂ ਦੇ ਲਈ ਖਾਸ ਕਰਕੇ ਗੱਲਾਂ ਇਹ ਨੇ, ਵੇਟ ਕਰ ਲਓ ਜੇ ਬੱਸ 'ਚ ਸੀਟ ਮਿਲਦੀ ਹੈ, ਨਹੀਂ ਮਿਲਦੀ ਖੜ੍ਹ ਕੇ ਜਾਓਗੇ ਤੁਸੀਂ ਭੀੜ ਭੜੱਕੇ ਦੇ ਵਿੱਚ ਕੋਈ ਨਾ ਕੋਈ ਐਦਾਂ ਦੀ ਬੈਡ ਟੱਚ ਹੁੰਦਾ ਜਿਹਦੇ ਜਿਹੜਾ ਤੁਹਾਨੂੰ ਵੀ ਸਹਿਣਯੋਗ ਨਹੀਂ ਹੁੰਦਾ, ਔਰ ਨਾਲ ਵਾਲਾ ਵੀ ਭੀੜ ਦਾ ਮਾਰਿਆ ਕਈ ਵਾਰੀ ਇਹ ਕਹਿ ਦਿੰਦਾ ਤੁਹਾਨੂੰ ਕਿ ਜੇ ਇੰਨੇ ਔਖੇ ਹੋ ਤਾਂ ਆਪਣੇ ਘਰੋਂ ਗੱਡੀ ਕਰਵਾ ਕੇ ਲੈ ਆਓ, ਆਪਣੀ ਗੱਡੀ 'ਚ ਆ ਜਾਓ, ਬੱਸ ਦੇ ਵਿੱਚ ਤਾਂ ਇਦਾਂ ਹੀ ਝੂਟੇ ਵੱਜਣਗੇ, ਝਟਕੇ ਪੈਣਗੇ। ਤਾਂ ਦੇਖੋ ਬੱਸਾਂ ਦੇ ਵਿੱਚ ਦੋ ਚੀਜ਼ਾਂ ਦਾ ਧਿਆਨ ਰੱਖੋ, ਉਹੀ ਗੱਲਾਂ ਨੇ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ, ਸਭ ਤੋਂ ਪਹਿਲਾਂ ਤੁਸੀਂ ਬੱਸ ਕੰਡਕਟਰ ਨਾਲ ਇਹ ਗੱਲ ਸਾਂਝੀ ਕਰੋ ਕਿ ਇਹਨਾਂ ਦੀ ਸੀਟ ਚੇਂਜ ਕੀਤੀ ਜਾਵੇ, ਮੈਨੂੰ ਪਰੇਸ਼ਾਨ ਕਰ ਰਹੇ ਨੇ। ਅਗਰ ਬੱਸ ਕੰਡਕਟਰ ਕੋਈ ਹੱਲ ਨਹੀਂ ਕਰਦਾ ਤਾਂ ਸਾਹਮਣੇ ਬੱਸ ਦੇ ਦੋ ਪਾਸੇ ਨੰਬਰ ਲਿਖਿਆ ਹੁੰਦਾ, ਤਾਕੀ ਵਾਲੀ ਸਾਈਡ ਔਰ ਬਿਲਕੁਲ ਡਰਾਈਵਰ ਦੇ ਉੱਪਰਲੇ ਪਾਸੇ ਨੰਬਰ ਲਿਖਿਆ ਹੁੰਦਾ ਵੂਮਨ ਹੈਲਪਲਾਈਨ ਨੰਬਰ। ਸੱਜੇ ਪਾਸੇ ਵੀ ਪੀਆਰਟੀਸੀ ਔਰ ਪੰਜਾਬ ਰੋਡਵੇਜ ਨੇ ਬਕਾਇਦਾ ਸੱਜੇ ਪਾਸੇ ਬੱਸ ਦੇ ਬੁਰਸ਼ ਨਾਲ ਇੱਕ ਪੱਕੇ ਤੌਰ ਤੇ ਲਿਖਿਆ ਹੋਇਆ ਕਿ ਔਰਤਾਂ ਦੇ ਲਈ ਰਾਖਵੇਂ ਨੰਬਰ ਇਹ ਨੇ ਕਿ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਫੋਨ ਕਰੋ। ਪੰਜਾਬ ਸਰਕਾਰ ਨੇ ਤਾਂ ਇੱਥੋਂ ਤੱਕ ਕਿ ਔਰਤਾਂ ਦੇ ਲਈ ਸੀਟਾਂ ਵੀ ਰਾਖਵੀਆਂ ਰੱਖੀਆਂ ਨੇ, ਪਰ ਔਰਤਾਂ ਉੱਥੇ ਨਹੀਂ ਆਪਣੇ ਹੱਕ ਮੰਗਦੀਆਂ। ਕੱਪੜੇ ਛੋਟੇ ਪਾਉਣ ਵਾਸਤੇ ਬੜਾ ਕਹਿ ਦਿੰਦੀਆਂ ਨੇ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ। ਸੀਟਾਂ ਔਰਤਾਂ ਦੇ ਲਈ ਰਾਖਵੀਆਂ ਨੇ ਬੱਸਾਂ ਦੇ ਵਿੱਚ। ਅੱਗੇ ਅਪੰਗ ਬੱਚਿਆਂ ਦੇ ਲਈ, ਜੇ ਕੋਈ ਅਪੰਗ ਹੈ, ਅੰਗਹੀਨ ਹੈ, ਉਹਨਾਂ ਦੇ ਲਈ ਅਲੱਗ ਸੀਟਾਂ ਨੇ, ਔਰਤਾਂ ਦੇ ਲਈ ਅਲੱਗ ਸੀਟਾਂ ਹੁੰਦੀਆਂ ਨੇ, ਸੀਨੀਅਰ ਸਿਟੀਜ਼ਨ ਲਈ ਅਲੱਗ ਸੀਟਾਂ ਹੁੰਦੀਆਂ ਨੇ। ਇਹ ਹੱਕ ਔਰਤਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਔਰਤਾਂ ਲਈ ਰਿਜ਼ਰਵ ਸੀਟਾਂ ਨੇ, ਇੱਥੇ ਔਰਤਾਂ ਬੈਠਣਗੀਆਂ। ਇਹ ਵਿਕਲਾਂਗ ਲੋਕਾਂ ਦੇ ਲਈ ਨੇ, ਅਪਾਹਜ ਲੋਕਾਂ ਦੇ ਲਈ ਸੀਟ ਹੈ, ਇਹਦੇ ਤੇ ਉਹੀ ਬਹਿਣਗੇ। ਸੀਨੀਅਰ ਸਿਟੀਜ਼ਨਾਂ ਦੇ ਲਈ ਅਲੱਗ ਸੀਟ ਹੁੰਦੀ ਹੈ, ਉੱਥੇ ਉਹੀ ਬਹਿਣ। ਪਰ ਇੱਥੇ ਕੀ ਹੈ, ਦਬੜੂ ਘੁਸੜੂ ਚੱਲੀ ਜਾਂਦਾ, ਕੋਈ ਕਿਤੇ ਫਸਿਆ, ਕੋਈ ਕਿਤੇ ਫਸਿਆ। ਸੋ ਐਦਾਂ ਦੇ ਵਿੱਚ ਆਪਣੀ ਸੁਰੱਖਿਆ ਕਰਨ ਦਾ ਸਭ ਤੋਂ ਵੱਡਾ ਇਹੀ ਹੈ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਹੈ, ਸਭ ਤੋਂ ਪਹਿਲਾਂ ਕੰਡਕਟਰ ਨਾਲ ਜਾਂ ਹੈਲਪਲਾਈਨ ਨੰਬਰ ਤੇ ਫੋਨ ਕਰੋ। ਸਭ ਤੋਂ ਪਹਿਲਾਂ ਤਾਂ ਉਸ ਨੂੰ ਹੀ ਸਮਝਾਓ ਜਿਹੜਾ ਤੁਹਾਡੇ ਨਾਲ ਗਲਤ ਹਰਕਤ ਕਰ ਰਿਹਾ ਹੈ ਕਿ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ। ਜੇ ਮੈਂ ਇੱਕ ਆਵਾਜ਼ ਚੁੱਕੀ ਤਾਂ ਤੇਰੇ ਪੰਜਾਹ ਛਿੱਤਰ ਪੈਣਗੇ, ਲੋਕਾਂ ਨੇ ਤੈਨੂੰ ਇੱਥੇ ਕੁੱਟਣਾ। ਸੋ ਆਪਣੇ ਬੰਦਿਆਂ ਵਾਂਗੂ ਬੈਠੋ, ਤੁਹਾਡੀ ਜਿੰਨੀ ਕੁ ਸਪੇਸ ਹੈ ਤੁਸੀਂ ਆਪਣੀ ਸਪੇਸ 'ਚ ਰਹੋ। ਬਾਰ-ਬਾਰ ਇੱਦਾਂ ਬੈਡ ਜਿਹਾ ਟੱਚ ਕਰਨਾ, ਕਦੇ ਇੱਦਾਂ ਕੂਹਣੀ ਜਿਹੀ ਮਾਰਨੀ, ਲੋਕਾਂ ਨੂੰ ਬੜੀ ਗੰਦੀ ਆਦਤ ਹੁੰਦੀ ਹੈ ਇੱਦਾਂ ਜੇ ਕਰਾ ਕੇ ਹੱਥ ਜਾਂ ਘੁਮਾ ਕੇ, ਪਤਾ ਨਹੀਂ ਕੀ ਕੁਛ ਬੱਸਾਂ ਦੇ ਵਿੱਚ ਦੇਖਣ ਨੂੰ ਮਿਲਦਾ। ਸੋ ਲੜਕੀਆਂ ਨੂੰ ਇਸ ਮੁੱਦੇ ਦੇ ਬੜਾ ਸੁਚੇਤ ਰਹਿਣਾ ਚਾਹੀਦਾ ਹੈ। ਅਗਰ ਇੱਕ ਬੱਸ ਦੇ ਵਿੱਚ ਇੱਕ ਕੁੜੀ ਨੇ ਕਿਸੇ ਦੀ ਲਾਪਾ ਕਰਤੀ ਤਾਂ ਸਾਰੀ ਬੱਸ ਨੂੰ ਕੰਨ ਹੋ ਜਾਂਦੇ ਨੇ। ਉਹ ਬੱਸ ਦੇ ਵਿੱਚ ਜਿੰਨੇ ਬੰਦੇ ਸਫ਼ਰ ਕਰ ਰਹੇ ਨੇ ਮੁੜ ਕੇ ਕਿਸੇ ਨਾਲ ਗਲਤ ਹਰਕਤ ਨਹੀਂ ਕਰਨਗੇ। ਬਾਕੀ ਹੈਲਪਲਾਈਨ ਨੰਬਰ ਹੈਗੀ ਹੈ, ਜੋ ਤੁਸੀਂ ਮਤਲਬ ਉਹਨਾਂ ਤੇ ਹੈਲਪਲਾਈਨ ਨੰਬਰ ਤੋਂ ਹੈਲਪ ਲੈ ਸਕਦੇ ਹੋ। ਪਰ ਫਿਰ ਵੀ ਮੈਂ ਦੋ ਗੱਲਾਂ ਜ਼ਰੂਰ ਕਹੂੰਗਾ।
ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ। ਵੈਸਟਰਨ ਕਲਚਰ 'ਚ ਪਹਿਨੋ ਤੁਸੀਂ ਡਰੈਸ, ਸ਼ਰਟ ਪਾ ਲਓ, ਪੈਂਟ ਪਾ ਲਓ, ਪਰ ਕਈ ਵਾਰੀ ਤੁਹਾਡੇ ਕੱਪੜੇ ਇੰਨੇ ਟਰਾਂਸਪੇਰੈਂਟ ਹੁੰਦੇ ਆ ਜਾਂ ਇੰਨੇ ਸ਼ਾਰਟ ਹੁੰਦੇ ਆ ਕਿ ਸਾਡਾ ਜਿਹੜਾ ਸਮਾਜ ਹੈ ਜੀ ਉਹ ਇੰਨਾ ਗਾਂਹ ਨਹੀਂ ਵਧਿਆ ਕਿ ਅਸੀਂ ਉਹਨਾਂ ਨੂੰ ਸਹਿਣ ਕਰ ਸਕੇ। ਸਾਡਾ ਸਮਾਜ ਹੈ ਜਿਹੜਾ, ਉਹਦੇ ਵਿੱਚ ਪੰਜਾਹ ਪਰਸੈਂਟ ਅਜੇ ਲੋਕ ਇਦਾਂ ਦੇ ਨੇ, ਜੇ ਕਿਸੇ ਕੁੜੀ ਨੇ ਘੱਟ ਕੱਪੜੇ ਪਾਏ ਨੇ ਤਾਂ ਉਹਨਾਂ ਦਾ ਮਕਸਦ ਇਹ ਹੁੰਦਾ ਕਿ ਗਲਤ ਹੈ। ਕਈ ਤਾਂ ਇੱਥੋਂ ਤੱਕ ਹੁੰਦੀ ਹੈ ਕਿ ਜੇ ਕੁੜੀ ਕਿਸੇ ਕੁੜੀ ਦਾ ਮਤਲਬ ਟਾਈਟ ਕੱਪੜੇ ਪਾਏ, ਉਹਨੇ ਸੂਟ ਵੀ ਪਾਇਆ, ਭਾਵੇਂ ਪੰਜਾਬੀ ਸੂਟ ਪਾਇਆ ਹੈ, ਪਰ ਬੜਾ ਟਾਈਟ ਪਾਇਆ, ਤਾਂ ਪਹਿਲੀ ਨਜ਼ਰ ਦੇਖ ਕੇ ਕਹਿਣਗੇ ਆਰਕੈਸਟਰਾ ਵਾਲੀ ਲੱਗਦੀ ਹੈ। ਉਹਨਾਂ ਨੂੰ ਪੁੱਛਿਆ ਵੀ ਤੂੰ ਭਰਾਵਾ ਤੇ ਤੇਰੇ ਘਰ ਧੀਆਂ ਭੈਣਾਂ ਨੇ, ਉਹ ਵੀ ਜਦੋਂ ਉਹ ਟਾਈਟ ਕੱਪੜੇ ਪਾਉਂਦੀਆਂ ਨੇ ਉਹ ਵੀ ਆਰਕੈਸਟਰਾ ਵਾਲੀਆਂ ਲੱਗਦੀਆਂ ਨੇ। ਸੋ ਸਾਡਾ ਸਮਾਜ ਅਜੇ ਉਸ ਹੱਦ ਤੱਕ ਗਾਂਹ ਨਹੀਂ ਵਧਿਆ, ਇਹਨੂੰ ਵਧਾਉਣ ਦੀ ਲੋੜ ਹੈ। ਇਹ ਲੋੜ ਪੂਰੀਆਂ ਔਰਤਾਂ ਹੀ ਕਰ ਸਕਦੀਆਂ ਨੇ। ਬੱਸਾਂ ਦੇ ਵਿੱਚ ਆਵਾਜ਼ ਉਠਾਓ, ਤੁਹਾਨੂੰ ਕੋਈ ਪ੍ਰੋਬਲਮ ਹੈ, ਇੱਕ ਦੂਜੀ ਦਾ ਸਾਥ ਦਿਓ। ਔਰਤਾਂ ਕੀ ਕਰਦੀਆਂ ਨੇ, ਔਰਤ ਔਰਤ ਦੀ ਦੁਸ਼ਮਣ ਬਣ ਕੇ ਖੜ ਜਾਂਦੀ ਹੈ। ਇੱਕ ਕੁੜੀ ਨੇ ਕੋਈ ਆਵਾਜ਼ ਚੱਕੀ, ਨਾਲ ਵਾਲੀਆਂ ਦੂਜੀਆਂ ਉਹਦੇ ਵਿਰੋਧ 'ਚ ਹੀ ਹੋ ਜਾਂਦੀਆਂ ਨੇ, ਲੈ ਚੁੱਪ ਕਰਕੇ ਨਹੀਂ ਬੈਠ ਸਕਦੀ, ਆਹ ਐਂ ਕਰਦੀ ਹੈ, ਘੰਟੇ ਦੀ ਫੋਨ ਤੇ ਲੱਗਿਆ। ਫੋਨ ਤੇ ਲੱਗਣਾ ਕੋਈ ਗੁਨਾਹ ਨਹੀਂ, ਪਰ ਔਰਤਾਂ ਇੱਕ ਔਰਤ ਦੀਆਂ ਦੁਸ਼ਮਣ ਬਣ ਜਾਂਦੀਆਂ ਨੇ। ਬੱਸਾਂ ਦੇ ਵਿੱਚ ਅਗਰ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਔਰਤਾਂ ਔਰਤਾਂ ਦਾ ਸਾਥ ਦਿਆ ਕਰੋ। ਕੋਈ ਗਲਤ ਹਰਕਤ ਕਰਦਾ ਉਸ ਨੂੰ ਤੁਸੀਂ ਰਲ ਮਿਲ ਕੇ ਸਮਝਾ ਸਕਦੇ ਹੋ, ਜੇ ਨਹੀਂ ਸਮਝਦਾ ਤਾਂ ਉਹਦੇ ਛਿੱਤਰ ਮਾਰ ਕੇ ਉਹਨੂੰ ਅਕਲ ਸਿਖਾ ਸਕਦੇ ਹੋ, ਪੁਲਿਸ ਦੇ ਵਿੱਚ ਕੰਪਲੇਂਟ ਦਰਜ ਕਰਾ ਸਕਦੇ ਹੋ। ਸੋ ਇਹ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ।
ਸੋ ਇਹ ਸੀਗੀਆਂ ਅੱਜ ਦੀਆਂ ਕੁਝ ਖਾਸ ਗੱਲਾਂ ਜਿਸ ਦੇ ਵਿੱਚ ਅਸੀਂ ਜਾਣਿਆ ਕਿ ਕੁੜੀਆਂ ਆਪਣੀ ਸੁਰੱਖਿਆ ਕਿਵੇਂ ਕਰਨ। ਸੋ ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਤੋਂ ਅੱਗੇ ਗੱਲਬਾਤ ਕਰਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।